ਹੈਗਾ, ਉਹ ਭਾਰਤ ਦਾ ਸੰਵਿਧਾਨ ਆ। ਸੋ ਆਪਾਂ ਸੰਵਿਧਾਨ ਨੂੰ ਮਾਨਤਾ ਦੇਣੀ ਆ, ਕਿਉਂਕਿ ਸੰਵਿਧਾਨ ਸਾਡਾ ਇਹੋ ਜਿਹਾ ਇੱਕ ਗ੍ਰੰਥ ਆ।
निकलो बाहर मकानों से, जंग लड़ो बेईमानों से। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਾਲੇਲੂਇਆ! ਹਾਲੇਲੂਇਆ! प्रभु यीशु मसीह के नाम की जय। जो जिंदा आसमान पर है, जो फिर से आने वाला है। ਹਾਲੇਲੂਇਆ!
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬੋਲੇ ਸੋ ਨਿਹਾਲ!
ਵਾਲਮੀਕੀ ਸ਼ਕਤੀ ਅਮਰ ਰਹੇ! ਵਾਲਮੀਕੀ ਸ਼ਕਤੀ ਅਮਰ ਰਹੇ! ਗੁਰੂ ਰਵਿਦਾਸ ਸ਼ਕਤੀ ਅਮਰ ਰਹੇ! ਗੁਰੂ ਰਵਿਦਾਸ ਸ਼ਕਤੀ ਅਮਰ ਰਹੇ!
ਆਵਾਜ਼ ਦੋ!
ਹਮ ਏਕ ਹੈਂ!
ਆਵਾਜ਼ ਦੋ!
ਬੋਲੇ ਸੋ ਨਿਹਾਲ!
ਨਾਮ ਦੱਸ ਕੇ ਜੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਉਹਦਾ।
ਮੇਰਾ ਨਾਮ ਲਾਰੈਂਸ ਚੌਧਰੀ। ਅੱਜ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਧਰਮਾਂ ਦੇ ਨੇਤਾਵਾਂ ਦੀ ਜਿਹੜੀ ਮੀਟਿੰਗ ਆ, ਜੋ ਅਖੌਤੀ ਬਾਬਾ ਧੀਰੇਂਦਰ ਸ਼ਾਸਤਰੀ ਪੰਜਾਬ ਦੇ ਵਿੱਚ ਨਫ਼ਰਤ ਫੈਲਾਉਣ ਦੇ ਲਈ ਆਇਆ ਸੀ, ਅੱਗ ਲਾਉਣ ਦੇ ਲਈ ਆਇਆ ਸੀ ਤੇ ਉਹਨੇ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੇ ਲਈ ਤੇ ਪੰਜਾਬ ਨੂੰ ਜੋ ਫਿਰਕੂ ਦੰਗਿਆਂ ਦੇ ਵਿੱਚ ਧੱਕਣ ਦੇ ਲਈ ਇੱਕ ਬੜੀ ਸਪਾਂਸਰਡ, ਸਟੇਟ ਸਪਾਂਸਰਡ ਜਿਹੜੀ ਸਟੇਟਮੈਂਟ ਦਿੱਤੀ ਕਿ ਹੈਲੇਲੂਇਆ ਜਿਹੜਾ ਸਾਡਾ ਪਵਿੱਤਰ ਨਾਅਰਾ ਮਸੀਹ ਭਾਈਚਾਰੇ ਦਾ, ਉਹਦਾ ਮਜ਼ਾਕ ਬਣਾਇਆ। ਦੂਸਰਾ, ਗੈਰ ਸੰਵਿਧਾਨਕ ਗੱਲਾਂ ਕੀਤੀਆਂ ਨੇ ਕਿ ਮਸੀਹ ਭਾਈਚਾਰੇ ਨੂੰ ਗੁਰਦੁਆਰੇ ਮੰਦਰਾਂ 'ਚ ਨਹੀਂ ਵੜਨ ਦੇਣਾ। ਤੀਸਰਾ, ਉਹਨੇ ਕਿਹਾ ਠੱਠਰੀ ਬੰਨ੍ਹਣੀ। ਚੌਥਾ ਕਿਹਾ ਕਿ ਇਹਨਾਂ ਨੂੰ ਦੇਸ਼ 'ਚ ਰਹਿਣ ਦੇਣਾ। ਸੋ ਮਾਨਯੋਗ ਸੁਪਰੀਮ ਕੋਰਟ ਨੇ ਬੜਾ ਕਲੀਅਰਲੀ ਹੇਟ ਸਪੀਚ ਤੇ ਕਿਹਾ ਕਿ ਜਿਹੜੀਆਂ ਸਟੇਟ ਆ, ਉਹ ਜੇ ਕੋਈ ਹੇਟ ਸਪੀਚ ਕਰਦਾ ਤੇ ਸੋ ਮੋਟੋ ਨੋਟਿਸ ਤੇ ਪਰਚਾ ਦਰਜ ਕਰਨਗੇ। ਅੱਜ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਡੇਢ ਮਹੀਨਾ ਹੋ ਚੱਲਾ, ਸਰਕਾਰ ਨੇ ਹਾਲੇ ਤੱਕ ਉਹਦੇ ਖਿਲਾਫ ਹੇਟ ਸਪੀਚ ਦਾ ਪਰਚਾ ਨਹੀਂ ਕੀਤਾ। 24 ਨਵੰਬਰ ਨੂੰ ਜਿਹੜਾ ਐਜੀਟੇਸ਼ਨ ਸੀਗੀ, ਉਹਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਗਈ। ਨੇਤਾਵਾਂ ਨੂੰ ਘਰਾਂ 'ਚ ਡਿਟੇਨ ਕੀਤਾ, ਜਿਹੜੇ ਪਹੁੰਚ ਗਏ, ਸਾਡੇ ਪਾਸਟਰ ਸਾਹਿਬਾਨਾਂ ਦੀਆਂ ਬਾਹਾਂ ਮਰੋੜੀਆਂ, ਬੇਇੱਜ਼ਤ ਕੀਤਾ। ਔਰ ਇਹ ਡੈਮੋਕ੍ਰੇਸੀ ਦਾ ਕਤਲ ਆ, ਕਿਉਂਕਿ ਭਾਰਤ ਦਾ ਸੰਵਿਧਾਨ ਆਰਟੀਕਲ 19, ਆਰਟੀਕਲ 25 ਤੋਂ 27 ਆਜ਼ਾਦੀ ਦਿੰਦਾ ਕਿ ਤੁਸੀਂ ਆਪਣੀ ਗੱਲ ਸਰਕਾਰਾਂ ਨੂੰ ਸੁਣਾਉਣ ਦੇ ਲਈ ਸੜਕਾਂ ਤੇ ਆ ਸਕਦੇ ਆ, ਪਾਰਲੀਮੈਂਟ ਦਾ ਵੀ ਘਿਰਾਓ ਕਰ ਸਕਦੇ, ਵਿਧਾਨ ਸਭਾ ਦਾ। ਪਰ ਇਹ ਪਹਿਲੀ ਸਰਕਾਰ ਇਹੋ ਜਿਹੀ ਦੇਖੀ ਜਿਹੜੀ ਬਦਲਾਅ ਦੇ ਨਾਂ ਤੇ ਆਈ ਤੇ ਲਾਠੀਆਂ ਵਰ੍ਹਾ ਰਹੀ ਲੋਕਾਂ। ਇਹਦਾ ਨਤੀਜਾ ਤਾਂ ਉਹਨਾਂ ਨੂੰ 24 ਚ ਪਤਾ ਲੱਗ ਜਾਏਗਾ ਕਿ ਲੋਕ ਕਿਸ ਭਾਅ ਇਹਨਾਂ ਦੀ ਬਹਿੰਦੀ ਆ। ਪਰ ਸੰਵਿਧਾਨ ਦੇ ਹੱਕਾਂ ਤੋਂ ਵੀ ਰੋਕਣਾ, ਇਹ ਤਾਂ ਫਿਰ ਤਾਲਿਬਾਨੀ ਵਾਲਾ ਸਿਸਟਮ ਹੋ ਗਿਆ। ਸੋ ਇਹ ਭਾਰਤ ਇੱਕ ਡੈਮੋਕ੍ਰੈਟਿਕ ਦੇਸ਼ ਆ, ਇੱਥੇ ਆਪਣੀ ਗੱਲ ਰੱਖਣ ਦਾ। ਸੋ ਇਸ ਕਰਕੇ ਪੂਰੇ ਪੰਜਾਬੀਆਂ ਨੇ ਮਹਿਸੂਸ ਕੀਤਾ, ਖਾਸ ਕਰਕੇ ਬਹੁਜਨ ਸਮਾਜ ਨੇ, ਮੂਲ ਨਿਵਾਸੀਆਂ ਨੇ। ਆ ਤੁਸੀਂ ਦੇਖੋ, ਤੁਹਾਡੇ ਸਾਹਮਣੇ ਤੁਸੀਂ ਸਾਰੀ ਕਵਰੇਜ ਕੀਤੀ ਆ। ਸਾਡੇ ਵਿੱਚ ਸਿੱਖ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਅੱਜ ਐਸਸੀ ਜਥੇਬੰਦੀਆਂ ਸਾਰੀਆਂ ਇੱਥੇ ਇਕੱਤਰ ਨੇ, ਮਸੀਹ ਜਥੇਬੰਦੀਆਂ ਇਕੱਤਰ ਨੇ, ਸਾਰੇ ਲੋਕ ਅੱਜ ਇਸ ਜਗ੍ਹਾ ਤੇ ਇਕੱਤਰ ਨੇ। ਔਰ 9 ਅਗਸਤ ਪੰਜਾਬ ਬੰਦ ਦੀ ਸਰਕਾਰ ਨੂੰ ਰਿਪੋਰਟ ਇੱਕ ਵਾਰੀ ਰਿਵਿਊ ਕਰ ਲੈਣੀ ਚਾਹੀਦੀ ਹੈ, ਇੱਕ ਵਾਰੀ ਫਿਰ ਦੇਖ ਲੈਣਾ ਚਾਹੀਦਾ ਕਿ ਕਿਸ ਤਰ੍ਹਾਂ ਅਸੀਂ ਆਪਣੇ ਹੱਕ ਦੇ ਲਈ ਜਦੋਂ ਮਨੀਪੁਰ ਦੇ ਕੀਤਾ ਸੀਗਾ, ਕਿੱਦਾਂ ਸੰਘਰਸ਼ ਕੀਤਾ।
ਅੱਜ ਤੁਹਾਡੇ ਵੱਲੋਂ ਕਾਲ ਕੀਤੀ ਗਈ ਹੈ ਵੀ punjab ਬੰਦ ਰਹੇਗਾ ਜੀ 9 ਅਗਸਤ ਨੂੰ?
punjab ਬੰਦ ਦੀ ਕਾਲ ਦਾ ਨਹੀਂ ਫੈਸਲਾ ਹੋਇਆ। ਫੈਸਲਾ ਇਹ ਹੋਇਆ ਸਰਬਸੰਮਤੀ ਦੇ ਨਾਲ ਕਿ ਜਿਹੜਾ ਇੱਕ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ। ਸੰਘਰਸ਼ ਕਮੇਟੀ ਸਾਰੇ ਜਥੇਬੰਦੀਆਂ ਚੋਂ, ਐਸਸੀ ਜਥੇਬੰਦੀਆਂ ਦੇ ਮੈਂਬਰ ਵੀ ਨੇ ਉਹਦੇ ਵਿੱਚ, ਸਿੱਖ ਜਥੇਬੰਦੀਆਂ ਦੇ ਵੀ ਨੇ ਉਹ 'ਚ, ਮਸੀਹ ਜਥੇਬੰਦੀਆਂ ਦੇ ਵੀ ਨੇ। ਇੱਕ ਸਾਂਝੀ ਕਮੇਟੀ ਜਿਹੜੀ ਆ 21 ਮੈਂਬਰੀ ਬਣਾ ਦਿੱਤੀ ਗਈ ਆ ਔਰ 21 ਮੈਂਬਰੀ ਕਮੇਟੀ ਇਹਦੀ ਅਗਵਾਈ ਕਰੇਗੀ, ਕੋਈ ਇੱਕ ਲੀਡਰ ਨਹੀਂ ਅਗਵਾਈ ਕਰੇਗਾ, ਸਾਂਝੀ ਕਮੇਟੀ ਕਰੇਗੀ। ਔਰ ਸਾਂਝੀ ਕਮੇਟੀ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਅਸੀਂ ਇੰਟਰਨੈਸ਼ਨਲ ਏਅਰਪੋਰਟ ਨੂੰ ਹੀ ਦੁਬਾਰਾ ਜਿਹੜਾ ਸੀਗਾ ਉੱਥੇ ਧਰਨਾ ਲਾਉਣਾ ਸੀ, ਪਰ ਕਿਉਂਕਿ ਇੱਕ ਸੀਜ਼ਨ ਚੱਲ ਰਿਹਾ ਕਿ NRI ਆ ਰਹੇ ਨੇ, ਜਿਹੜੇ NRI ਇੱਥੋਂ ਜਾ ਵੀ ਰਹੇ ਨੇ, ਅਸੀਂ ਨਹੀਂ ਚਾਹੁੰਦੇ ਕਿ NRI ਭਾਈਚਾਰੇ ਨੂੰ ਮੁਸ਼ਕਲ ਆਵੇ। ਉਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਡੂੰਘਾਈ ਨਾਲ ਵਿਚਾਰ ਹੋਣ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਅੰਮ੍ਰਿਤਸਰ ਸ਼ਹਿਰ ਸਾਰੇ ਲੋਕ ਸਾਡੇ ਨੇ, ਉਹ ਸਾਡਾ ਦੁੱਖ ਸਮਝ ਰਹੇ ਨੇ ਕਿ punjab ਦੇ ਵਿੱਚ ਇੱਕ ਅਜਿਹੀ ਜਿਹੜੀ ਗੱਲ ਹੋਈ ਆ, ਉੱਤੇ ਪਰਚਾ ਕਿਉਂ ਨਹੀਂ ਹੋਇਆ। ਤੇ ਇਹ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਜਿਹੜਾ ਭੰਡਾਰੀ ਪੁਲ ਆ, ਉਹਨੂੰ ਅਸੀਂ 8 ਤਰੀਕ ਦਿਨ ਸ਼ੁੱਕਰਵਾਰ ਨੂੰ ਜਿਹੜਾ ਉੱਥੇ ਜਾਮ ਲਾਵਾਂਗੇ ਅਣਮਿੱਥੇ ਸਮੇਂ ਲਈ, ਉਦੋਂ ਤੱਕ ਉਹ ਜਾਮ ਜਾਰੀ ਰਹੇਗਾ ਜਦ ਤੱਕ ਪਰਚਾ ਨਹੀਂ ਹੁੰਦਾ। ਸੋ ਇਹ ਸਾਡਾ ਜਿਹੜੀ ਐਕਸ਼ਨ ਕਮੇਟੀ ਆ, ਜਿਹਦਾ ਨਾਂ ਹੈਗਾ ਬਹੁਜਨ ਐਕਸ਼ਨ ਕਮੇਟੀ, ਉਹਨੇ ਸਰਬਸੰਮਤੀ ਨਾਲ ਫੈਸਲਾ ਕੀਤਾ।
ਪ੍ਰਸ਼ਾਸਨ ਨੇ ਪਿਛਲੀ ਵਾਰੀ ਵੀ ਤੁਹਾਡੇ ਨਾਲ ਮੀਟਿੰਗ ਕੀਤੀ ਸੀਗੀ, ਆਸ਼ਵਾਸਨ ਦਵਾਇਆ ਸੀਗਾ ਕਿ ਉਹਨਾਂ ਤੇ ਪਰਚਾ ਕੀਤਾ ਜਾਏਗਾ, ਤੇ ਬਟ ਹਾਲੇ ਹੋਇਆ ਨਹੀਂ। ਮਜਬੂਰਨ ਤੁਹਾਨੂੰ ਫਿਰ ਭੰਡਾਰੀ ਪੁਲ ਦੀ ਤੁਸੀਂ ਕਾਲ ਦਿੱਤੀ, ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਨੂੰ ਉੱਥੇ ਪ੍ਰਦਰਸ਼ਨ ਕਰਨ ਦੇ?
ਦੇਖੋ, ਪ੍ਰਸ਼ਾਸਨ ਚਾਹੁੰਦਾ ਪਰਚਾ ਹੋਵੇ, punjab ਪੁਲਿਸ ਚਾਹੁੰਦੀ ਆ, ਅੰਮ੍ਰਿਤਸਰ ਪੁਲਿਸ ਚਾਹੁੰਦੀ ਆ ਕਿ ਪਰਚਾ ਹੋਵੇ, ਪਰ ਸਰਕਾਰ ਜਿਹੜੀ ਆ ਉਹ ਸਾਡੇ CM Bhagwant Mann ਜੀ ਨਹੀਂ ਚਲਾ ਰਹੇ, ਸਰਕਾਰ ਸੁਪਰ CM Kejriwal ਤੇ ਰਾਘਵ ਚੱਢਾ ਚਲਾ ਰਹੇ ਨੇ। ਤੇ ਜਿਹੜਾ ਸੁਪਰ CM Kejriwal ਤੇ ਰਾਘਵ ਚੱਢਾ, ਇਹ RSS background ਤੋਂ ਆ ਰਹੇ ਨੇ ਤੇ RSS ਦੀ ਹੀ ਚਾਲ ਦੇ ਉੱਪਰ ਇੱਥੇ ਉਹਦਾ ਸਵਾਗਤ ਕੀਤਾ ਗਿਆ। ਜਿਹੜੇ ਸੰਵਿਧਾਨ ਨੂੰ ਬਚਾਉਣ ਵਾਲੇ ਉਹ ਡੰਡੇ ਖਾ ਰਹੇ ਨੇ ਤੇ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਨੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਪਿਛਲੀ ਵੇਲੇ ਵੀ ਤੁਹਾਡੇ ਵੱਲੋਂ ਕਾਲ ਦਿੱਤੀ ਸੀਗੀ ਏਅਰਪੋਰਟ ਜਾਮ ਕਰਨ ਦੀ, ਉਹ 'ਚ ਪਾਰਸ਼ਦ ਸਾਹਿਬਾਨ ਨੂੰ ਕਈਆਂ ਨੂੰ ਲਾਠੀ ਚਾਰਜ ਤੱਕ ਝੇਲਣਾ ਪਿਆ, ਜੇਲ੍ਹਾਂ 'ਚ ਅੰਦਰ ਬੰਦ ਵੀ ਕਰਨਾ ਪਿਆ। ਕੀ ਕਾਰਨ ਕੀ ਸਮਝਦੇ ਹੋ?
ਗੱਲ ਤੇ ਉਹੀ ਆ ਗਈ ਕਿ ਜਦੋਂ ਪੰਜਾਬ ਦੀ ਨੁਮਾਇੰਦਗੀ ਪੰਜਾਬੀ ਨਹੀਂ ਕੋਈ ਕਰ ਰਿਹਾ, ਸਰਕਾਰ ਜਿਹੜਾ ਦਿੱਲੀ ਤੋਂ ਚੱਲ ਰਹੀ ਆ, ਤੇ ਦਿੱਲੀ ਵਾਲਿਆਂ ਨੇ ਤਾਂ ਹਮੇਸ਼ਾ ਮਨੂਵਾਦੀਆਂ ਦੀ ਗੱਲ ਹੀ ਪੂਰੀ ਕੀਤੀ ਆ, RSS ਨੂੰ ਹੀ ਹਮੇਸ਼ਾ ਲੀਡਰ ਮੰਨਿਆ, ਤੇ ਹੁਣ ਵੀ ਉਹੀ ਕੁਝ ਹੋ ਰਿਹਾ। ਤੇ ਅਸੀਂ ਉਹ ਨਿੰਦਾ ਕਰਦੇ ਹਾਂ। ਸਾਡੇ ਪਾਸਟਰ ਸਾਹਿਬਾਨਾਂ ਦਾ ਅਪਮਾਨ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਚਾਹੇ ਉਹਦੇ ਲਈ ਸਾਨੂੰ ਜਿੱਡੀ ਮਰਜ਼ੀ ਕੁਰਬਾਨੀ ਕਰਨੀ ਪਵੇ। ਕਿਸੇ ਵੀ ਵਰਗ ਦੇ ਬਾਬਾ ਜੀ ਸਾਡੇ ਹੋਣ, ਚਾਹੇ ਸਿੱਖ ਧਰਮ ਦੇ ਵਿੱਚ ਕਿਸੇ ਸਾਡੇ ਗ੍ਰੰਥੀ ਦਾ ਅਪਮਾਨ ਹੋਵੇ, ਚਾਹੇ ਸਾਡੇ ਐਸਸੀ ਸਮਾਜ ਦੇ ਵਿੱਚ ਕਿਸੇ ਮੰਦਰ ਦੇ ਕਿਸੇ ਪੰਡਿਤ ਦਾ ਅਪਮਾਨ ਹੋਵੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਉਸੇ ਤਰ੍ਹਾਂ ਅਸੀਂ ਆਪਣੇ ਪਾਸਟਰਾਂ ਦੇ ਅਪਮਾਨ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਸਮੁੱਚੀ ਲੀਡਰਸ਼ਿਪ ਨੇ ਅੱਜ ਫੈਸਲਾ ਕਰ ਲਿਆ ਕਿ ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ, ਚਾਹੇ ਸਾਨੂੰ ਕੋਈ ਫਾਂਸੀ ਲਾ ਦਿਓ, ਚਾਹੇ ਸਾਨੂੰ ਜੇਲ੍ਹਾਂ ਸਿੱਟ ਦਿਓ, ਕੋਈ ਪਰਵਾਹ ਨਹੀਂ, ਪਰ ਅਸੀਂ ਆਪਣਾ ਸੰਵਿਧਾਨਕ ਹੱਕ ਪ੍ਰਾਪਤ ਕਰਕੇ ਰਵਾਂਗੇ। ਇਹਦੇ ਲਈ ਅਸੀਂ ਪੂਰੇ ਸਮੁੱਚੇ ਬਹੁਜਨ ਸਮਾਜ ਨੂੰ, ਪੂਰੇ ਪੰਜਾਬ ਦੇ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਅਸੀਂ ਮੁਸਲਮਾਨਾਂ ਨੂੰ ਤੇ ਮਸੀਹ ਭਾਈਚਾਰੇ ਨੂੰ ਤੇ ਐਸਸੀ ਸਮਾਜ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਆਪਾਂ ਇਸ ਦੇਸ਼ 'ਚ ਰਹਿਣਾ, ਸੰਵਿਧਾਨ ਨੂੰ ਬਚਾਉਣਾ, ਤੇ ਆਓ ਇਹੋ ਜਿਹੇ ਬਾਬੇ ਜਿਹੜੇ ਕਿ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਇੱਕ ਪਾਸੇ ਖਾਲਿਸਤਾਨ ਕਹਿਣ ਵਾਲਿਆਂ ਤੇ ਫੌਰੀ ਤੌਰ ਤੇ NSA ਲੱਗਦਾ, ਕਿ ਹਿੰਦੂ ਰਾਸ਼ਟਰ ਸੰਵਿਧਾਨ ਦਾ ਸ਼ਬਦ ਆ? ਉੱਥੇ NSA ਕਿਉਂ ਨਹੀਂ ਲੱਗਦਾ? ਅਸੀਂ NSA ਦੀ ਮੰਗ ਕਰ ਰਹੇ ਕਿ ਅਖੌਤੀ ਬਾਬੇ ਧੀਰੇਂਦਰ ਸ਼ਾਸਤਰੀ ਤੇ NSA ਵੀ ਲੱਗਣਾ ਚਾਹੀਦਾ। ਜਦੋਂ ਤੱਕ ਇਹ ਕਾਰਵਾਈਆਂ ਨਹੀਂ ਹੁੰਦੀਆਂ, ਇਹ ਸੰਘਰਸ਼ ਤਿੱਖਾ ਹੀ ਹੋਏਗਾ ਔਰ 8 ਤਰੀਕ ਨੂੰ ਪਤਾ ਲੱਗ ਜਾਏਗਾ ਪੰਜਾਬ ਸਰਕਾਰ ਨੂੰ ਤੇ ਅੰਮ੍ਰਿਤਸਰ ਪੁਲਿਸ ਨੂੰ।
8 ਤਰੀਕ ਨੂੰ ਅਣਮਿੱਥੇ ਦਾ ਕਹਿ ਸਕਦੇ ਵੀ 8 ਤਰੀਕ ਨੂੰ ਅਣਮਿੱਥੇ ਤੱਕ ਧਰਨਾ ਲੱਗੇਗਾ ਉੱਥੇ ਤੱਕ?
ਡੈਫੀਨੇਟਲੀ ਲੱਗੇਗਾ। 24 ਨੂੰ ਅਸੀਂ ਕਰਕੇ ਦਿਖਾਇਆ, ਲੱਖ ਇਹਨਾਂ ਦੇ ਤਸ਼ੱਦਦ ਕਰਨ ਦੇ ਬਾਵਜੂਦ ਸਾਡੇ ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕਰਤਾ। ਸਰਕਾਰ ਡਰ ਗਈ? ਕਿਉਂ ਨਹੀਂ ਸਰਕਾਰ ਐਕਸਰਸਾਈਜ਼ ਕਰਨ ਦਿੰਦੀ 19 ਦੀ? ਪਹਿਲੀਆਂ ਵੀ ਸਰਕਾਰਾਂ ਅਲਾਉ ਕਰਦੀਆਂ ਸੀ ਸ਼ਾਂਤਮਈ ਤਰੀਕੇ ਨਾਲ, ਹੁਣ ਵੀ ਸ਼ਾਂਤਮਈ ਤਰੀਕੇ ਨਾਲ ਰੋਸ ਧਰਨਾ ਦੇਵਾਂਗੇ ਭੰਡਾਰੀ ਪੁਲ ਤੇ, ਉਦੋਂ ਤੱਕ ਬੈਠੇ ਰਵਾਂਗੇ ਜਦੋਂ ਤੱਕ ਹੱਕ ਨਹੀਂ ਮਿਲਦਾ।
ਗੌਰਵ ਸਿੰਘ, ਪਿਛਲੀ ਵਾਰੀ ਵੀ ਤੁਹਾਡਾ ਸ਼ਾਂਤਮਈ ਧਰਨਾ ਸੀਗਾ ਏਅਰਪੋਰਟ ਤੇ, ਪਰ ਤੁਹਾਨੂੰ ਬਹਿਣ ਨਹੀਂ ਦਿੱਤਾ। ਮੇਰੇ ਸਵਾਲ ਉਹੀ ਹੈ ਵੀ ਤੁਸੀਂ ਫੇਰ 8 ਤਰੀਕ ਦੀ ਕਾਲ ਦਿੱਤੀ ਹੈ, ਕੀ ਪ੍ਰਸ਼ਾਸਨ ਤੁਹਾਨੂੰ ਮਨਜ਼ੂਰੀ ਦੇਗਾ ਜਾਂ ਪਹਿਲੋਂ?
ਪ੍ਰਸ਼ਾਸਨ ਕਦੇ ਵੀ ਮਨਜ਼ੂਰੀ ਨਹੀਂ ਦਿੰਦਾ ਹੁੰਦਾ, ਸੰਵਿਧਾਨ ਮਨਜ਼ੂਰੀ ਦਿੰਦਾ। ਪ੍ਰਸ਼ਾਸਨ ਬੜਾ ਨਹੀਂ, ਨਾ ਸਰਕਾਰ ਬੜੀ, ਸੰਵਿਧਾਨ ਬੜਾ, ਮਾਨਯੋਗ ਸੁਪਰੀਮ ਕੋਰਟ ਵੱਡੀ। ਤਾਂ ਜੇ ਜਿਹੜੀਆਂ ਸੰਸਥਾਵਾਂ ਵੱਡੀਆਂ, ਅਸੀਂ ਉਹਨਾਂ ਦੀਆਂ ਆਗਿਆਵਾਂ ਦੇ ਤਹਿਤ ਜੋ ਕੁਝ ਉਹਨਾਂ ਵਿੱਚ ਲਿਖਿਆ ਉਹਨਾਂ ਦਾ ਪਾਲਣ ਕਰਨਾ। ਅਗਰ ਸਰਕਾਰ ਇਹਦੇ ਵਿੱਚ ਟਕਰਾਅ ਦੀ ਹਾਲਤ ਵਿੱਚ ਆਉਂਦੀ ਆ, ਅਗਰ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਤੇ ਉਹਦੇ ਲਈ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਪੁਲਿਸ ਜ਼ਿੰਮੇਵਾਰ ਹੋਏਗੀ। ਅਸੀਂ ਆਪਣਾ ਹੱਕ ਸੰਵਿਧਾਨਿਕ ਤੌਰ ਤੇ ਲੈਣ ਲਈ 8 ਤਰੀਕ ਨੂੰ ਸੰਘਰਸ਼ ਕਰਾਂਗੇ, ਡਟ ਕੇ ਕਰਾਂਗੇ। Thank you very much.
Khalsa, Waheguru ji ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਗੁਰਮੁਖ ਪਿਆਰਿਓ, ਦਾਸ ਵੱਲੋਂ ਇਹ ਬੇਨਤੀ ਹੈ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਸਾਡੇ ਪੰਜਾਬ ਦੇ ਵਿੱਚ ਆਣ ਕੇ ਕੋਈ ਵੀ ਸ਼ਰਾਰਤ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਦਾ, ਉਹ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਤੁਰੰਤ ਕਾਰਵਾਈ ਕਰਕੇ ਉਹਦੇ ਉੱਤੇ ਠੱਲ ਪਾਉਣੀ ਚਾਹੀਦੀ ਤਾਂ ਕਿ ਮਾਹੌਲ ਜਿਹੜਾ ਖਰਾਬ ਨਾ ਕੀਤਾ ਜਾਵੇ। ਗੁਰੂ ਸਾਹਿਬ ਜੀ ਕਹਿੰਦੇ, ਇਨ ਗਰੀਬਨ ਕੋ ਦਉ ਬਾਦਸ਼ਾਹੀ, ਯਾਦ ਰੱਖਿਓ ਹਮਰੀ ਗੁਰਿਆਈ। ਕਿਉਂਕਿ ਗੁਰੂ ਸਾਹਿਬ ਨੇ ਤੇ ਬੜੇ ਵਰ ਦਿੱਤੇ ਨੇ ਇਹਨਾਂ ਨੂੰ ਗਰੀਬਾਂ ਨੂੰ, ਕਿ ਇਹ ਗਰੀਬਾਂ ਨੂੰ ਜਦੋਂ ਵੀ ਕਦੋਂ ਹਮੇਸ਼ਾ ਇਹ ਸਰਕਾਰਾਂ ਇਹੋ ਜਿਹੇ ਜਿਹੜੇ ਲੋਕ ਸ਼ਰਾਰਤੀ ਨੇ ਉਹ ਦਬਾਉਂਦੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਸਭ ਦਾ ਹੀ ਭਲਾ ਕਰਨ ਵਾਲੀ, ਸਰਬੱਤ ਦਾ ਭਲਾ ਮੰਗਣ ਵਾਲੀ ਫੌਜ ਹੈ ਅਕਾਲ ਪੁਰਖ ਦੀ ਫੌਜ ਆ ਅਸੀਂ, ਕਿਉਂਕਿ ਅਸੀਂ ਤੇ ਸਰਬੱਤ ਦਾ ਭਲਾ ਮੰਗਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਿਉਂਕਿ ਸਰਬੱਤ ਦਾ ਭਲਾ ਉਦੋਂ ਹੀ ਹੁੰਦਾ ਜਦੋਂ ਇਹ ਸਾਡੀਆਂ ਸਰਕਾਰਾਂ ਸਹੀ ਕੰਮ ਕਰਨਗੀਆਂ। ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨ ਤੋਂ ਸਾਨੂੰ ਮਜਬੂਰਨ ਇਹ ਜਿਹੜੇ ਧਰਨੇ ਨੇ, ਅਸੀਂ ਧਰਨੇ ਲਾ ਕੇ ਕੋਈ ਖੁਸ਼ ਨਹੀਂ, ਕੋਈ ਮਾਹੌਲ ਖਰਾਬ ਕਰਕੇ ਨਹੀਂ ਖੁਸ਼। ਅਸੀਂ ਮਾਹੌਲ ਨੂੰ ਬਿਲਕੁਲ ਸ਼ਾਂਤਮਈ ਰੱਖ ਕੇ ਖੁਸ਼ ਹਾਂ, ਕਿਉਂਕਿ ਇਹ ਮਜਬੂਰਨ ਇੱਕ ਲਾਉਣਾ ਪੈਣਾ ਕਿ ਪ੍ਰਸ਼ਾਸਨ ਨੂੰ ਤੇ ਉਦੋਂ ਦੇ ਪਰਚਾ ਦੇ ਦੇਣਾ ਚਾਹੀਦਾ। ਕੀ ਲੋੜ ਹੈ ਕਿ ਸਤਿਕਾਰਯੋਗ ਪਾਸਟਰਾਂ ਨੂੰ ਇੱਦਾਂ ਇਹਨਾਂ ਦੇ ਉੱਤੇ ਅੱਤਿਆਚਾਰ ਕੀਤਾ, ਇਹਨਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ?
ਕਾਰਨ ਕੀ ਸਮਝਦੇ? ਕਿਉਂਕਿ ਕੋਈ ਸਿੱਖ ਨੌਜਵਾਨ ਜੇ ਖਾਲਿਸਤਾਨ ਦੀ ਗੱਲ ਕਰਦਾ ਤੇ ਉੱਤੇ 1 ਮਿੰਟ ਤੋਂ ਪਹਿਲਾਂ ਪਰਚੇ ਦੇਣ ਦੀ ਗੱਲ ਕਰਦੇ। ਤੇ ਸ਼ਾਸਤਰੀ ਦੀ ਗੱਲ ਕਰੀਏ, ਉਹਨਾਂ ਨੇ ਇਹ ਕਈ ਵਾਰ ਕਹਿ ਤਾ ਹਿੰਦੂ ਰਾਸ਼ਟਰ ਦੀ ਗੱਲ, ਉਹਨਾਂ ਤੱਕ ਹਾਲੇ ਤੱਕ ਪਹੁੰਚੀ ਨਹੀਂ।
ਇਹ ਜਿਹੜਾ ਨਾ, ਇਹ ਤੇ ਇੱਕ ਦਬਾਉਣ ਦੀ ਗੱਲ ਹੈ ਕਿ ਕੋਈ ਆਵਾਜ਼ ਨਾ ਬੁਲੰਦ ਕਰ ਸਕੇ। ਇਹ ਤੇ ਇੱਕ ਤੁਹਾਡੀ ਆਵਾਜ਼ ਨੂੰ ਦਬਾਉਣ ਦੀ ਗੱਲ ਹੈ। ਸੋ ਇਹ ਜਿਹੜੀ ਆਵਾਜ਼ ਇਹ ਦਬਾ ਰਹੇ ਨੇ, ਪਰ ਇਹ ਜਿਹੜੇ ਗਰੀਬ ਲੋਕ ਨੇ ਇਹ ਆਵਾਜ਼ ਦਬਾਉਣ ਨਹੀਂ ਦੇਣਗੇ, ਇਹ ਆਵਾਜ਼ ਨੂੰ ਬੁਲੰਦ ਕਰਨਗੇ।
8 ਤਰੀਕ ਨੂੰ ਇਹਨਾਂ ਦੀ ਕਾਲ ਦੇ ਵਿੱਚ ਹਾਜ਼ਰ ਹੋਏਗੀ ਨਿਹੰਗ ਜਥੇਬੰਦੀ?
ਬਿਲਕੁਲ ਹੋਵਾਂਗੇ ਹਾਜ਼ਰ, ਅੱਗੇ ਲੱਗ ਕੇ ਹਾਜ਼ਰ ਹੋਵਾਂਗੇ ਅਸੀਂ।
ਖਾਲਸਾ ਜੀ, ਆਪਣਾ ਨਾਮ ਦੱਸੋ।
ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਮਿਸਲ ਸ਼੍ਰੋਮਣੀ ਭਗਤ ਭਗਤ ਧੰਨਾ ਜੀ ਤਰਨਾ ਦਲ ਦੇ ਮੁਖੀ, ਬਾਬਾ ਬਲਵੀਰ ਸਿੰਘ ਜੀ ਜੱਸਾ ਸਿੰਘ ਰਾਮਗੜ੍ਹੀਆ ਮਿਸਲ ਦੇ ਮੁਖੀ, ਜੋ ਸਾਡੇ ਆਪਣੇ ਕਿਸਾਨ ਜਥੇਬੰਦੀ ਹੈ, ਕਿਸਾਨ ਮਜ਼ਦੂਰੀ ਹਿਤਕਾਰੀ ਸਭਾ, ਉਹ ਵੀ ਸਾਡੇ ਨਾਲ ਸਾਥ ਦੇਣਗੇ, ਉਹ ਵੀ ਪਹੁੰਚਣਗੇ। ਸਾਰੀਆਂ ਜਥੇਬੰਦੀਆਂ ਜੋ ਮਿਲ ਕੇ ਦਾਸ ਉਹਨਾਂ ਦੇ ਨਾਲ ਸਹਿਯੋਗ ਕਰਦਾ, ਸਾਰੀਆਂ ਜਥੇਬੰਦੀਆਂ ਦਾਸ ਦੇ ਨਾਲ ਆਉਣਗੀਆਂ। ਸੋ ਇਹਨਾਂ ਦਾ ਪੂਰਾ ਸਮਰਥਨ ਅਸੀਂ ਕਰਾਂਗੇ, ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੌਨ ਕੋਟਲੀ, ਸੂਬਾ ਪ੍ਰਧਾਨ ਮਸੀਹ ਭਾਈਚਾਰੇ ਵੱਲੋਂ, ਔਰ ਅੱਜ ਬੜੀ ਹੈਰਾਨਗੀ ਹੋ ਰਹੀ ਹੈ ਔਰ ਬੜੀ ਸ਼ਰਮਨਾਕ ਜਿਹੜਾ ਪਵਿੱਤਰ ਨਾਅਰੇ ਦਾ ਜਿਹੜੀ ਬੇਅਦਬੀ ਹੈ ਧੀਰੇਂਦਰ ਸ਼ਾਸਤਰੀ ਵੱਲੋਂ ਕੀਤੀ ਗਈ ਹੈ। ਔਰ ਉਹ ਆਪਣੇ ਡੇਰੇ ਵਿੱਚ ਤੇ ਪਖੰਡਵਾਦ ਕਰਦਾ ਹੀ ਹੈ, ਉਹ ਤੇ ਸਾਡੇ ਪਿਆਰੇ ਭਾਰਤ ਔਰ ਪਿਆਰੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਦਾ ਰਹਿੰਦਾ, ਹਮੇਸ਼ਾ ਹਮੇਸ਼ਾ ਅਲੱਗ-ਅਲੱਗ ਭਾਈਚਾਰਿਆਂ ਦੇ ਖਿਲਾਫ ਜ਼ਹਿਰ ਉਗਲਦਾ ਰਹਿੰਦਾ ਆ। ਔਰ ਜਿੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਜਿਹੜਾ ਵੀ ਹੇਟ ਸਪੀਚ ਕਰੂਗਾ, ਉਹਨੂੰ ਫੌਰੀ ਤੌਰ ਤੇ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਊਗਾ, ਪਰ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਮਸੀਹ ਭਾਈਚਾਰੇ ਦਾ ਅਤਿ ਪਵਿੱਤਰ ਨਾਅਰਾ ਜਿਹੜਾ ਹਾਲੇਲੂਇਆ ਦੀ ਉਹਨੇ ਬੇਅਦਬੀ ਕੀਤੀ ਆ ਔਰ ਇਹਨੇ ਕਿਹਾ ਕਿ ਮੈਂ ਕ੍ਰਿਸਚਨ ਲੋਕਾਂ ਦੀ ਠੱਠਰੀ ਬੰਨ੍ਹ ਕੇ ਜਾਊਂਗਾ, ਮਤਲਬ ਸਾਨੂੰ ਚਿਤਾ ਦੇ ਉੱਪਰ ਬਿਠਾ ਕੇ ਜਾਊਗਾ। ਮੈਂ ਕਹਿੰਦਾ ਕਿ ਇਹ ਸ਼ਾਸਤਰੀ ਨਹੀਂ ਹੈ, ਇਹ ਬਿਨਾਂ ਸਮਝ ਤੋਂ ਇੱਕ ਨਾ ਸਮਝ ਇਨਸਾਨ ਆ, ਜਿਹਨੂੰ ਇਹ ਨਹੀਂ ਪਤਾ ਕਿ ਤੂੰ ਪੰਜਾਬ ਦੇ ਅੰਦਰ ਆਇਆ, ਪੰਜਾਬ ਦੇ ਵਿੱਚ ਹਰੇਕ ਭਾਈਚਾਰਾ ਰਲ ਮਿਲ ਕੇ ਵਸਦਾ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ, ਆਪਾਂ ਸਾਰੇ ਹੀ ਬੜੇ ਪਿਆਰ ਦੇ ਨਾਲ ਇੱਕ ਗੁਲਦਸਤੇ ਵਾਂਗੂ ਪੰਜਾਬ ਦੇ ਅੰਦਰ ਵਸਦੇ ਹਾਂ, ਭਾਰਤ ਦੇ ਅੰਦਰ ਵਸਦੇ ਹਾਂ। ਤੇਰੀਆਂ ਇਸ ਜਿਹੜੀਆਂ ਗਿੱਦੜ ਧਮਕੀਆਂ ਜਾਂ ਤੇਰੇ ਇਸ ਜਿਹੜੇ ਨਫ਼ਰਤ ਭਰੇ ਲਹਿਜੇ ਦੇ ਤੂੰ ਸ਼ਬਦ ਬੋਲਦਾ ਜਾਂ ਜਿਹੜੇ ਤੂੰ ਪਵਿੱਤਰ ਨਾਅਰੇ ਜਾਂ ਦੂਜੇ ਧਰਮਾਂ ਦਾ ਤੂੰ ਜਿਹੜੀ ਬੇਇੱਜ਼ਤੀ ਕਰਦਾ ਆ, ਤੇਰੀ ਇਹਨਾਂ ਭੇਡ ਚਾਲਾਂ ਦੇ ਵਿੱਚ ਕਿਸੇ ਨੇ ਆਉਣਾ ਨਹੀਂ ਆ। ਤੇਰੇ ਵਰਗੇ ਕਈ ਬੋਲ ਕੇ ਆਏ ਤੇ ਕਈ ਚਲ ਗਏ, ਲੇਕਿਨ ਸਾਡਾ ਪਿਆਰਾ ਪੰਜਾਬ ਉਵੇਂ ਹੀ ਭਾਈਚਾਰਕ ਤੌਰ ਨਾਲ ਵਸਦਾ ਆ, ਪਿਆਰਾ ਭਾਰਤ ਉਵੇਂ ਹੀ ਭਾਈਚਾਰਕ ਤੌਰ ਨਾਲ ਵਸਦਾ ਹੈ, ਜਿੱਦਾਂ ਬਹੁਤ ਦੇਰ ਤੋਂ ਵਸਦਾ ਰਿਹਾ।
ਚੋਂ ਜੀ, ਕਾਰਨ ਕੀ ਸਮਝਦੇ, ਲਗਾਤਾਰ ਉਹਨਾਂ ਦੇ ਬਿਆਨ ਦਿੱਤੇ ਜਾਂਦੇ ਨੇ? ਪਠਾਨਕੋਟ ਵੀ ਉਹਨਾਂ ਨੇ 3 ਦਿਨ ਪੰਜਾਬ 'ਚ ਰਹੇ, ਉੱਥੇ ਵੀ ਉਹਨਾਂ ਨੇ ਬਿਆਨ ਦਿੱਤਾ, ਫਿਰ ਵੀ ਕੋਈ ਕਾਰਵਾਈ ਨਹੀਂ ਹੋਈ।
ਮੈਂ ਇਸ ਗੱਲ ਤੋਂ ਹੈਰਾਨ ਹੈ ਪੰਜਾਬ ਸਰਕਾਰ ਦੀ। ਮੈਂ ਸਮਝਦਾ ਕਿ ਇਹ ਜਿਹੜੀ ਆ ਕਮ ਦਿਲੀ ਆ ਔਰ ਇੱਕ ਤਰਫਾ, ਕਿਉਂਕਿ ਸਾਡੇ ਭਾਈਚਾਰੇ ਨਾਲ ਪੰਜਾਬ ਸਰਕਾਰ ਨਫ਼ਰਤ ਕਰ ਰਹੀ ਹੈ। ਇਹਦਾ ਇਹੀ ਕਾਰਨ ਹੈ ਕਿ 1 ਦਸੰਬਰ ਨੂੰ ਜਿਹੜਾ ਸਾਡਾ ਘੱਟ ਗਿਣਤੀ ਕਮਿਸ਼ਨ ਨੂੰ ਵੀ ਭੰਗ ਕਰ ਦਿੱਤਾ ਗਿਆ ਆ। ਉਹ ਵੀ ਸਾਨੂੰ ਬਹੁਤ ਧੱਕਾ ਲੱਗਾ। ਸਾਡੇ ਕੋਲ ਇੱਕੋ ਇੱਕ ਆਸ਼ਾ ਦੀ ਕਿਰਨ ਸੀਗੀ ਕਿ ਮਿਨੋਰਟੀ ਕਮਿਸ਼ਨ ਜਿਹੜਾ ਘੱਟ ਗਿਣਤੀ ਕਮਿਸ਼ਨ ਸਾਡੀ ਆਵਾਜ਼ ਸੁਣਦਾ ਸੀ ਔਰ ਜਿੱਥੇ ਕਿਤੇ ਸਾਡੇ ਭਾਈਚਾਰੇ ਨਾਲ ਧੱਕਾ ਹੁੰਦਾ ਸੀ, ਉਹ ਜਿਹੜਾ ਉਹਨਾਂ ਕੋਲ ਜਵਾਬ ਤਲਬੀ ਕਰਦਾ ਸੀਗਾ ਪ੍ਰਸ਼ਾਸਨ ਦੀ। ਔਰ ਬੜੇ ਹੈਰਾਨਗੀ ਹੋਈ ਹੈ ਕਿ ਸਾਡਾ ਮਿਨੋਰਟੀ ਕਮਿਸ਼ਨ ਵੀ ਭੰਗ ਕਰ ਦਿੱਤਾ ਗਿਆ ਔਰ ਇਹ ਧੀਰੇਂਦਰ ਸ਼ਾਸਤਰੀ ਨੇ ਵੀ ਇਹਨੇ ਜ਼ਹਿਰੀਲੇ ਔਰ ਨਫ਼ਰਤ ਭਰੇ ਔਰ ਜਿਹੜੇ ਆ ਸਾਡੇ ਧਾਰਮਿਕਤਾ ਨੂੰ ਜਿਹੜਾ ਆ ਸ਼ਰਮਸਾਰ ਕਰਨ ਵਾਲੇ ਜਿਹੜੇ ਇਹਨੇ ਪਵਿੱਤਰ ਨਾਅਰੇ ਦੀ ਜਿਹੜੀ ਆ ਬੇਅਦਬੀ ਕੀਤੀ ਆ, ਉਹ ਮੈਂ ਹੈਰਾਨ ਹੁੰਦਾ ਕਿ ਫੌਰੀ ਤੌਰ ਤੇ ਕਿਉਂ ਪਰਚਾ ਨਹੀਂ ਦਰਜ ਕੀਤਾ ਗਿਆ। ਉਹਦੇ ਵਿੱਚ ਮੈਂ ਸਮਝਦਾ ਪੁਲਿਸ ਤੇ ਆਪਣਾ ਕੰਮ ਜਿੱਦਾਂ ਵੀ ਕਰਦੀ ਹੈ ਉੱਦਾਂ ਹੀ ਕਰਦੀ ਆ, ਲੇਕਿਨ ਪੰਜਾਬ ਸਰਕਾਰ ਨੂੰ ਇਸ ਚੀਜ਼ ਦੇ ਬਾਰੇ ਸੋਚਣਾ ਚਾਹੀਦਾ ਕਿ ਭਗਵੰਤ ਸਿੰਘ ਮਾਨ ਜੀ, ਤੁਸੀਂ ਮੁੱਖ ਮੰਤਰੀ ਇਕੱਲੇ ਇੱਕ ਭਾਈਚਾਰੇ ਦੇ ਨਹੀਂ ਜੇ। ਕਦੀ ਤੁਸੀਂ ਕਹਿ ਦਿੰਦੇ ਜੇ ਕਿ ਜਿਹੜਾ ਆ ਦਸੰਬਰ ਮਹੀਨਾ ਸੋਗ ਦਾ ਆ, ਲੇਕਿਨ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਸੀਗਾ ਕਿ ਕ੍ਰਿਸਮਸ ਦਾ ਦਿਹਾੜਾ 25 ਦਸੰਬਰ ਨੂੰ, 24 ਦਸੰਬਰ ਰਾਤ ਔਰ 25 ਦਸੰਬਰ ਸਵੇਰ ਨੂੰ ਜਿਹੜਾ ਬੜੇ ਹਰਸ਼ੋਲਾਸ ਪੂਰੀ ਦੁਨੀਆ ਦੇ ਅੰਦਰ, ਪੰਜਾਬ ਦੇ ਵਿੱਚ ਨਹੀਂ, ਭਾਰਤ ਵਿੱਚ ਨਹੀਂ, ਬਲਕਿ ਸਮੁੱਚੇ ਵਰਲਡ ਦੇ ਵਿੱਚ ਜਿਹੜਾ ਇਹ ਜਿਹੜਾ ਦਿਨ ਮਨਾਇਆ ਜਾਂਦਾ ਸੀ, ਤੁਸੀਂ ਉਹ ਵੀ ਵੋਟ ਬੈਂਕ ਨੂੰ ਬਟੋਰਨ ਵਾਸਤੇ ਇੱਕ ਕੋਝੀ ਚਾਲ ਚੱਲ ਕੇ ਤੁਸੀਂ ਬਿਆਨ ਦੇ ਗਏ। ਲੇਕਿਨ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਕ੍ਰਿਸਮਸ ਦੇ ਦਿਹਾੜੇ ਤੇ ਜਲੇਬੀਆਂ ਵੀ ਵੰਡੀਆਂ ਜਾਣਗੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਅੱਗੇ ਨਾਲੋਂ 100 ਗੁਣਾ ਵੱਧ ਖੁਸ਼ੀਆਂ ਵੀ ਮਨਾਈਆਂ ਜਾਣਗੀਆਂ। ਤੁਹਾਨੂੰ ਇਸ ਗੱਲ ਵਾਸਤੇ ਤੁਹਾਨੂੰ ਸ਼ਰਮਸਾਰ ਹੋਣਾ ਪਊਗਾ, ਨਹੀਂ ਤੇ ਤੁਸੀਂ ਇਹ ਆਪਣੇ ਸ਼ਬਦਾਂ ਨੂੰ ਵਾਪਸ ਲਵੋ। ਔਰ ਜਿਹੜਾ ਧੀਰੇਂਦਰ ਸ਼ਾਸਤਰੀ ਆ, ਇਹਦੇ ਉੱਪਰ ਤੇ 100% ਜਦ ਤੱਕ ਪਰਚਾ ਦਰਜ ਨਹੀਂ ਹੋਊਗਾ, ਤਦ ਤੱਕ ਮਸੀਹ ਭਾਈਚਾਰਾ ਚੈਨ ਨਾਲ ਨਹੀਂ ਬੈਠੂਗਾ। ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਆਪਣੇ ਚਰਚਿਸ ਦੇ ਆਪਣੇ ਨੌਜਵਾਨਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਤਗੜੇ ਤੌਰ ਤੇ ਸਾਡੇ ਇਸ ਸੰਘਰਸ਼ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਵੋ, ਤਾਂ ਕਿ ਸਾਨੂੰ ਵੀ ਇਹ ਪਤਾ ਲੱਗੇ ਕਿ ਕਾਨੂੰਨ ਸਾਡੇ ਨਾਲ ਆ, ਸੰਵਿਧਾਨ ਸਾਡੇ ਨਾਲ ਆ, ਸਰਕਾਰਾਂ ਸਾਡੇ ਨਾਲ ਆ, ਦੇਸ਼ ਸਾਡੇ ਨਾਲ ਆ। ਇਸ ਕਰਕੇ ਇੱਕ ਤਰਫਾ ਜਿਹੜਾ ਰਵੱਈਆ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹਦੇ ਉੱਪਰ ਪਰਚਾ ਦਰਜ ਹੋਣਾ ਹੀ ਚਾਹੀਦਾ।